ਸਤਿ ਸ਼੍ਰੀ ਅਕਾਲ। ਅੱਜ ਸਾਡੇ ਵਿੱਚ ਸਰਦਾਰ ਹਰਿੰਦਰ ਸਿੰਘ ਕਾਹਲੋਂ, ਜਿਹੜੇ ਕਿ ਪ੍ਰੈਕਟਿਸ ਵੀ ਕਰਦੇ, ਐਡਵੋਕੇਟ ਵੀ ਹੈ ਔਰ ਬਹੁਤ ਸਮੇਂ ਤੋਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਵੀ ਡਾਇਰੈਕਟਲੀ ਔਰ ਇਨਡਾਇਰੈਕਟਲੀ ਐਕਟਿਵ ਹੈ ਔਰ ਆਪਣੀ ਜਵਾਨੀ ਦੇ ਸਮੇਂ 'ਚ All India Sikh Student Federation ਦੇ ਪ੍ਰਧਾਨ ਵੀ ਰਹੇ ਨੇ, ਫਿਰ ਰੈਵਨਿਊ ਮਿਨਿਸਟਰ ਦੇ ਐਡਵਾਈਜ਼ਰ ਵੀ ਰਹੇ ਨੇ। ਪੰਜਾਬ ਦੀ ਛੋਟੀ ਛੋਟੀ ਚੀਜ਼ਾਂ ਤੋਂ ਔਰ ਰਾਜਨੀਤੀ ਦੇ ਹਰ ਪਹਿਲੂ ਤੇ ਤਕਰੀਬਨ ਆਪਣੀ ਪਕੜ ਰੱਖਦੇ ਨੇ। ਸਰਦਾਰ ਜੀ ਨੂੰ ਅਸੀਂ ਅੱਜ ਸੱਦਾ ਇਸ ਕਰਕੇ ਦਿੱਤਾ ਹੈ ਕਿਉਂਕਿ ਕੱਲ੍ਹ ਇੱਕ ਘਟਨਾ ਹੋਈ ਹੈ ਜਿਹੜੀ ਅੱਜ ਅਖਬਾਰਾਂ 'ਚ ਵੀ ਛਪੀ ਹੈ, ਸਾਰਾ ਵੀ ਦੇਖਿਆ ਹੈ। ਵਿਕਰਮ ਸਿੰਘ ਮਜੀਠੀਆ ਧਾਮੀ ਸਾਹਿਬ ਨੂੰ ਕੱਲ੍ਹ ਉਹਨਾਂ ਦੇ ਘਰ ਜਾ ਕੇ ਮਿਲਦਾ ਹੈ। ਜਦੋਂ ਮੈਂ ਧਾਮੀ ਸਾਹਿਬ ਦੀ ਗੱਲ ਕਰਦਾ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੁਸ਼ਿਆਰਪੁਰ ਦੇ ਵਿੱਚ ਮਿਲਦੇ ਹੈ, ਕਿਉਂਕਿ 17 ਫਰਵਰੀ ਨੂੰ ਧਾਮੀ ਸਾਹਿਬ ਨੇ ਐਸਜੀਪੀਸੀ ਤੋਂ ਐਜ਼ ਏ ਪ੍ਰੈਜ਼ੀਡੈਂਟ ਰਿਜ਼ਾਈਨ ਵੀ ਦਿੱਤਾ। ਉਸ ਤੋਂ ਪਹਿਲੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਦਾ ਡਿਸਮਿਸਲ ਹੋਇਆ ਐਸਜੀਪੀਸੀ ਵੱਲੋਂ। ਫਿਰ ਅਸੀਂ ਪੜ੍ਹਿਆ ਵੀ ਗਿਆਨੀ ਰਘਬੀਰ ਸਿੰਘ ਨੇ ਵੀ ਥੋੜ੍ਹੀ ਜਿਹੀ ਵਿਰੋਧਤਾ ਕੀਤੀ। ਉਸ ਨੂੰ ਲੈ ਕੇ ਪੰਜਾਬ ਦੇ ਵਿੱਚ ਕਾਫੀ ਐਸਜੀਪੀਸੀ ਅਕਾਲੀ ਮੂਵਮੈਂਟ ਦੇ ਵਿੱਚ ਕਾਫੀ, ਅਕਾਲੀ ਰਾਜਨੀਤੀ ਦੇ ਵਿੱਚ ਕਾਫੀ ਕੁਝ ਹਿਲਜੁਲ ਹੋ ਰਹੀ ਹੈ। ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗਾ ਤੇ ਸਾਡੇ ਦਰਸ਼ਕ ਵੀ, ਵੀ ਵਾਕਈ ਇਹ ਹਲਚਲ ਚੱਲ ਕੀ ਰਹੀ ਹੈ। ਕਾਹਲੋਂ ਸਾਹਿਬ, ਜਿਹੜੀ ਮੈਂ ਭੂਮਿਕਾ ਰੱਖੀ ਹੈ, ਇਸ ਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਇਹ ਪਿਛਲੇ ਦਿਨਾਂ 'ਚ ਕੀ ਚੱਲਦਾ ਪਿਆ ਸਾਰਾ ਕੁਝ?
ਸਤਿ ਸ਼੍ਰੀ ਅਕਾਲ ਜੀ ਸਤਿੰਦਰ ਜੀ। ਸਤਿੰਦਰ ਜੀ, ਇਹ ਪਿਛਲੇ ਦਿਨਾਂ ਤੋਂ ਐਸੇ ਅਜੀਬੋ-ਗਰੀਬ ਹਾਲਾਤ ਬਣੇ ਆ ਕਿ ਮੈਂ ਸਮਝਦਾ ਵੀ ਇੱਕ ਅਜੀਬ ਕਿਸਮ ਦੀ ਤਰਾਸਦੀ ਦਾ ਸਾਹਮਣਾ ਇਹ ਜਿਹੜੀ ਇਹ ਪੰਥਕ ਸਟੇਜ ਆ ਉਹ ਕਰ ਰਹੀ ਹੈ। ਅਕਾਲੀ ਦਲ ਉਹਦੇ ਵਿੱਚ ਹੀ ਆਉਂਦਾ ਹੈ। ਅਸੀਂ ਕੌਮ ਦੇ ਉਹਨਾਂ ਸਿਧਾਂਤਾਂ ਤੇ ਪਰੰਪਰਾਵਾਂ ਨੂੰ ਜੋ ਗੁਰੂ ਸਾਹਿਬ ਨੇ ਸਥਾਪਿਤ ਕੀਤੀਆਂ ਸੀ ਔਰ ਸਮੇਂ-ਸਮੇਂ ਤੇ ਜਿਹੜੇ ਵੱਡੇ ਸਾਡੇ ਆਗੂ ਔਰ ਜਰਨੈਲ ਰਹੇ ਆ, ਉਹਨਾਂ ਨੇ ਉਹਨਾਂ ਤੇ ਪਹਿਰਾ ਵੀ ਦਿੱਤਾ, ਕੁਰਬਾਨੀਆਂ ਵੀ ਦਿੱਤੀਆਂ। ਨਾ ਸਿਰਫ ਅਸੀਂ ਵਿਸਰ ਗਏ ਆ, ਬਲਕਿ ਉਹਨਾਂ ਪਰੰਪਰਾਵਾਂ ਨੂੰ ਢਾਹ ਲਾ ਰਹੇ ਆ।
ਠੀਕ ਹੈ।
ਅੱਜ ਤੱਕ ਆਪਾਂ ਦੂਜਿਆਂ ਨੂੰ ਦੋਸ਼ ਦਿੰਦੇ ਰਹੇ ਹਾਂ ਕਿ ਇਹ ਸਾਡੇ ਵਿੱਚ ਦਖਲ ਅੰਦਾਜ਼ੀ ਕਰਦੇ ਆ।
ਠੀਕ ਗੱਲ ਹੈ।
ਅੱਜ ਹਾਲਾਤ ਇਹ ਆ ਕਿ ਅਸੀਂ ਸਾਰੇ ਹੀ, ਮੈਂ ਕਿਸੇ ਇੱਕ ਦਾ ਨਾਂ ਲਏ ਬਗੈਰ ਸਾਰਿਆਂ ਨੂੰ ਜ਼ਿੰਮੇਵਾਰ ਸਮਝਦਾ ਕਿ ਅਸੀਂ ਉਹਨਾਂ ਆਪਣੀਆਂ ਮਹਾਨ ਪਰੰਪਰਾਵਾਂ ਤੇ ਸਿਧਾਂਤਾਂ ਨੂੰ ਛਿੱਕੇ ਟੰਗਣ ਤੇ ਲੱਗੇ ਹੋਏ ਹਾਂ।
ਅੱਜ ਸਾਡੇ ਲੀਡਰ ਜਿਹੜੇ ਆ ਉਹ ਇੰਨੇ ਹਉਮੈ 'ਚ ਗ੍ਰਸਤ ਗਏ ਆ ਔਰ ਜਿਨ੍ਹਾਂ ਲੀਡਰਾਂ ਨੂੰ ਕੌਮ ਨਕਾਰ ਚੁੱਕੀ ਆ, ਉਹ ਪੰਥ ਦੀ ਇਸ ਸਰਵਉੱਚ ਸੰਸਥਾ ਦੇ ਵਕਾਰ ਨੂੰ ਢਾਹ ਲਾਉਣ ਡਏ। ਹਰਜਿੰਦਰ ਸਿੰਘ ਧਾਮੀ ਹੋਣਾਂ ਨੂੰ ਮੈਂ ਨਿੱਜੀ ਤੌਰ ਤੇ ਵੀ ਜਾਣਦਾ ਹਾਂ, ਮੇਰੇ ਮਿੱਤਰ ਨੇ, ਬਹੁਤ ਸੂਝਵਾਨ ਔਰ ਸਿਆਣੇ ਨੇ, ਸਿੱਖੀ ਪਰੰਪਰਾਵਾਂ ਤੋਂ ਜਾਣੂ ਨੇ ਔਰ ਉਹ ਜਦ ਤੱਕ ਇਹ ਪ੍ਰਧਾਨ ਰਹੇ ਹੈਗੇ ਆ, ਉਹਨਾਂ ਕੋਲੋਂ ਚੰਗਿਆਂ ਦੀ ਆਸ ਕੀਤੀ ਜਾਂਦੀ ਸੀ ਔਰ ਕੁਛ ਹੱਦ ਤੱਕ ਉਹ ਆਪਣੇ ਇਸ ਸੇਵਾ ਦੇ ਵਿੱਚ ਸਫਲ ਵੀ ਰਹੇ ਆ। ਪਰ ਇਹ ਅਜੀਬੋ-ਗਰੀਬ ਹਾਲਾਤ ਜਿਹੜੇ ਬਣੇ ਆ, ਜਿਸ ਢੰਗ ਨਾਲ ਅਕਾਲ ਤਖਤ ਜਿਹੜਾ ਸਾਡਾ ਆਤਮਿਕ ਸ਼ਕਤੀ ਤੇ ਪ੍ਰੇਰਣਾ ਦਾ ਸਰੋਤ ਆ, ਉਹਨੂੰ ਢਾਹ ਲੱਗਣ ਲੱਗ ਗਈ ਤੇ ਧਾਮੀ ਸਾਹਿਬ ਜਿਹੜੇ ਹੈਗੇ, ਮੈਂ ਮਹਿਸੂਸ ਕਰਦਾ ਕਿ ਉਹ ਬੜੇ ਦਬਾਅ ਦੇ ਵਿੱਚ ਸਨ। ਉਹਨਾਂ ਦੀ ਆਤਮਾ ਬੜੀ ਚਿੰਤਾਤੁਰ ਸੀ ਵੀ ਇਹ ਹਾਲਾਤ ਕੀ ਵਾਪਰ ਰਹੇ ਹਨ ਔਰ ਉਹਨਾਂ ਹਾਲਾਤਾਂ ਦੇ ਵਿੱਚ ਔਰ ਬਹੁਤ ਮੈਂ ਸਮਝਦਾ ਕਿ ਉਹ ਵੱਡੇ ਦਬਾਅ ਦੇ ਥੱਲੇ ਸੀਗੇ, ਉਹ ਖਹਿੜਾ ਛਡਾਉਣਾ ਚਾਹੁੰਦੇ ਸੀ ਆਪਣਾ। ਔਰ ਬਲਕਿ ਜੇ ਮੈਂ ਇਹ ਕਹਾਂ ਕਿ ਉਹਨਾਂ ਨੂੰ ਇਸ ਚੀਜ਼ ਦਾ ਇਲਮ ਹੋ ਚੁੱਕਾ ਸੀਗਾ ਕਿ ਇਹ ਜਿਹੜੇ ਸਵਾਰਥੀ ਲੀਡਰ ਆ, ਇਹ ਉਹਨਾਂ ਦੀ ਕੁਰਬਾਨੀ ਦੇਣ ਨੂੰ ਤਿਆਰ ਹੋਏ ਆਪਣੇ ਮਨੋਰਥਾਂ ਲਈ। ਔਰ ਇਸ ਚੀਜ਼ ਦਾ ਅਹਿਸਾਸ ਜਦੋਂ ਉਹਨਾਂ ਨੂੰ ਹੋਇਆ ਤਾਂ ਉਹਨਾਂ ਨੇ ਇਹ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ, ਕਿਉਂਕਿ ਜਿਹੜੇ ਲੋਕ ਬਾਰ-ਬਾਰ ਇਹ ਕਹਿੰਦੇ ਸੀ, ਅਕਾਲ ਤਖਤ ਸਾਹਿਬ ਤੇ ਖੁਦ ਪੇਸ਼ ਹੋਏ, ਬਾਰ-ਬਾਰ ਪੇਸ਼ ਹੋਏ, ਬਾਰ-ਬਾਰ ਇਹਨਾਂ ਨੇ ਬੇਨਤੀਆਂ ਕੀਤੀਆਂ ਔਰ ਜਦੋਂ ਅਕਾਲ ਤਖਤ ਨੇ ਨਿਰਣਾ ਲਿਆ ਤੇ ਫਿਰ ਉਹ ਤੋਂ ਖਹਿੜਾ ਛਡਾਉਣ ਵਾਲੇ ਪਾਸੇ ਤੁਰ ਪਏ। ਔਰ ਖਹਿੜਾ ਛਡਾਉਣਾ, ਚਲੋ ਇਹ ਵੀ ਮੈਂ ਕਹਿੰਦਾ ਬੰਦੇ ਦਾ ਕੋਈ ਹੱਕ ਹੁੰਦਾ, ਉਹ ਕਹਿੰਦਾ ਵੀ ਮੈਂ ਕਿਸ ਨਾ ਕਿਸ ਤਰੀਕੇ ਆਪਣੀ ਜਾਨ ਸੁਖਾਲੀ ਕਰਾਂ, ਪਰ ਖਹਿੜਾ ਛਡਾਉਣ ਤੋਂ ਅੱਗੇ ਵੀ ਇਹ ਗਾਂਹ ਨਿਕਲ ਤੁਰੇ। ਇਹ ਦੂਸ਼ਣਬਾਜ਼ੀ, ਮਡ ਸਲਿੰਗਿੰਗ, ਇਸ ਤਰ੍ਹਾਂ ਦੇ ਹੋਰ ਜਿਹੜੇ ਘਿਨਾਉਣੇ ਜਿਹੜੇ ਐਕਸ਼ਨ ਆ ਉਹਨਾਂ ਲੈਣੇ ਸ਼ੁਰੂ ਕਰਤੇ ਔਰ ਮੁੜ ਕੇ ਗਾਜ ਕਿਹਤੇ ਡਿੱਗੀ? ਜਿਹੜੇ ਉਹ ਅਕਾਲ ਤਖਤ ਤੋਂ ਫੈਸਲਾ ਸੁਣਾਉਣ ਵਾਲੇ ਗਿਆਨੀ ਹਰਪ੍ਰੀਤ ਸਿੰਘ ਸੀ।
ਠੀਕ ਹੈ।
ਔਰ ਮੈਨੂੰ ਯਾਦ ਹੈ ਕਿ ਇਹੀ ਲੋਕ ਗਿਆਨੀ ਹਰਪ੍ਰੀਤ ਸਿੰਘ ਦੀ ਬੜੀ ਸਿਫਤ ਕਰਦੇ ਸੀ।
ਠੀਕ ਹੈ।
ਕਹਿੰਦੇ ਸੀ ਉਹ ਬਹੁਤ ਪੜ੍ਹੇ ਲਿਖੇ, PhD ਨੇ, ਉਹਨਾਂ ਨੂੰ ਮਰਿਆਦਾ ਦਾ ਬੜਾ ਗਿਆਨ ਆ, ਬੜੀਆਂ ਸਿਫਤਾਂ ਕਰਦੇ ਸੀ ਔਰ ਮੁੜ ਕੇ ਉਹਦੇ ਹੀ ਇੱਜ਼ਤ ਉਛਾਲਣ ਤੋਂ ਇਹਨਾਂ ਨੇ ਕੋਈ ਗੁਰੇਜ਼ ਨਹੀਂ ਕੀਤਾ। ਔਰ ਵੱਡੀ ਹਾਸੋਹੀਣੀ ਵਾਲੀ ਗੱਲ ਤੇ ਇਹ ਹੈਗੀ ਆ ਕਿ ਇਹਨਾਂ ਨੇ ਕਮੇਟੀ ਬਣਾਈ, ਉਹਨਾਂ ਦੇ ਇੱਕ 15 ਸਾਲ ਪੁਰਾਣੇ ਕਿਸੇ ਦੋਸ਼ ਦੇ ਉੱਤੇ, ਜਿਹੜਾ ਕਿ ਮੇਰੀ ਨੌਲੇਜ ਅਨੁਸਾਰ ਉਹ ਪਹਿਲਾਂ ਹੀ ਦੋਸ਼ ਮੁਕਤ ਉਹਦੇ ਚੋਂ ਹੋ ਚੁੱਕੇ ਹੋਏ ਸੀ, ਉਸ ਨੂੰ ਫਿਰ ਦੁਬਾਰਾ ਇਹਨਾਂ ਨੇ ਲੈ ਕੇ ਆਪਣੇ ਤਰੀਕੇ ਨਾਲ ਤੇ ਉਹਨਾਂ ਨੂੰ ਜ਼ਲੀਲ ਕਰਨ ਦੀ ਕੋਸ਼ਿਸ਼ ਕੀਤੀ।
ਇੱਕ ਮਿੰਟ ਮੈਂ ਰੋਕਦਾ ਕਾਹਲੋਂ ਸਾਹਿਬ, ਮਤਲਬ ਜਿਹੜੀ ਕਮੇਟੀ ਬਣਾਈ ਐਸਜੀਪੀਸੀ ਨੇ ਬਣਾਈ?
ਐਸਜੀਪੀਸੀ ਨੇ।
ਠੀਕ ਹੈ।
ਐਸਜੀਪੀਸੀ ਤਾਂ ਹੀ ਮੈਂ ਕਹਿੰਦਾ ਧਾਮੀ ਸਾਹਿਬ ਵਿੱਚ ਰਹਿੰਦੇ ਹੋਏ ਵੀ ਅੰਡਰ ਦਬਾਅ ਦੇ ਵਿੱਚ ਮਹਿਸੂਸ ਕਰਦੇ ਸੀ ਆਪਣੇ ਆਪ ਨੂੰ।
ਉਹਨਾਂ ਨੂੰ ਲੱਗਦਾ ਸੀ।
ਹੁਣ ਸਵਾਲ ਇਹ ਪੈਦਾ ਹੁੰਦਾ, ਠੀਕ ਹੈ ਕਮੇਟੀ ਬਣਾਈ, ਪਹਿਲਾਂ ਤਾਂ ਕਮੇਟੀ ਬਣਾਉਣੀ ਇਹਨਾਂ ਦਾ ਰਾਈਟ ਨਹੀਂ ਸੀਗਾ। ਇਹ ਗੱਲ 1925 ਦੀ ਕਰਦੇ ਆ।
ਠੀਕ ਹੈ ਜੀ।
1925 ਤੋਂ ਬਾਅਦ ਜਿਹੜੀਆਂ ਜਿਹੜੀਆਂ ਕੋਈ ਉਹਦੇ ਵਿੱਚ ਸੋਧਾਂ ਹੋਈਆਂ, ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ?
ਓਕੇ, ਸੰਸ਼ੋਧਨ ਕਈ ਹੋਏ ਆਪਣੇ ਐਕਟ ਦੇ ਵਿੱਚ 1925।
1993 ਦੇ ਵਿੱਚ ਟੌਹੜਾ ਸਾਹਿਬ ਦੀ ਪ੍ਰਧਾਨਗੀ ਸੀ ਉਦੋਂ ਇਹਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਨਾਂ ਨੇ ਇਹ ਚੀਜ਼ ਪਾਸ ਕੀਤੀ, ਕੋਈ ਵੀ ਸ਼ਿਕਾਇਤ, ਕੋਈ ਵੀ ਇਨਕੁਆਇਰੀ ਸ਼੍ਰੋਮਣੀ ਕਮੇਟੀ ਨਹੀਂ ਕਰ ਸਕਦੀ।
ਠੀਕ ਹੈ।
ਉਸ ਦੀ ਕੰਪਲੇਂਟ ਜਥੇਦਾਰ ਅਕਾਲ ਤਖਤ ਨੂੰ ਕੀਤੀ ਜਾਊਗੀ ਔਰ ਜਥੇਦਾਰ ਅਕਾਲ ਤਖਤ ਹੀ ਉਸ ਦੀ ਇਨਕੁਆਇਰੀ ਕਰਵਾਉਣਗੇ, ਉਹ ਆਪਣੇ ਤੌਰ ਤੇ ਕਮੇਟੀ ਜਿਹੜੀ ਮਰਜ਼ੀ ਨਿਸ਼ਚਿਤ ਕਰ ਲੈ।
ਕੋਈ ਫੈਸਲਾ ਕਰ ਠੀਕ ਹੈ।
ਪਰ ਅਫਸੋਸ ਦੀ ਗੱਲ ਇਹ ਹੈ ਕਿ ਇਹਨਾਂ ਨੇ ਕਮੇਟੀ ਵੀ ਆਪ ਬਣਾਈ, ਕਮੇਟੀ ਦਾ ਮੁਖੀ ਰਘੁਜੀਤ ਵਿਰਕ ਮੇਰੇ ਵੀਰ, ਜਿਨ੍ਹਾਂ ਨੂੰ ਕਹਿੰਦੇ ਨੇ ਕਿ ਬਾਦਲ ਸਾਹਿਬ ਦੇ ਪਰਿਵਾਰ ਦੇ ਰਿਸ਼ਤੇਦਾਰ ਨੇ, ਬੜੇ ਲਾਗੇ ਨੇ, ਔਰ ਜਿਨ੍ਹਾਂ ਨੂੰ ਹਰਪ੍ਰੀਤ ਸਿੰਘ ਹੁਣਾਂ ਨੇ ਪਹਿਲਾਂ ਤਨਖਾਹ ਲਾਈ ਹੋਈ ਸੀ, ਤਨਖਾਹੀਆ ਕਰਾਰ ਦਿੱਤਾ ਹੋਇਆ ਸੀ,
ਠੀਕ ਹੈ,
ਉਹਨਾਂ ਨੂੰ ਉਸ ਕਮੇਟੀ ਦਾ ਹੈੱਡ ਬਣਾਤਾ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਜਿਸ ਬੰਦੇ ਦੇ ਖਿਲਾਫ ਜਿਸ ਵਿਅਕਤੀ ਨੇ ਪਹਿਲਾਂ ਕਾਰਵਾਈ ਕੀਤੀ ਹੋਵੇ, ਉਹਦੀ ਇਨਕੁਆਇਰੀ ਲਈ ਤੁਸੀਂ ਉਸੇ ਬੰਦੇ ਨੂੰ ਉਹਦਾ ਹੈੱਡ ਲਾਓਗੇ ਤੇ ਫਿਰ ਜਸਟਿਸ ਕਿੱਥੋਂ ਹੋਊਗਾ? ਫਿਰ ਆਪਾਂ ਇਨਸਾਫ ਦੀ ਤੇ ਕੋਈ ਤਵੱਕੋ ਹੀ ਨਹੀਂ ਕਰ ਸਕਦੇ। ਦੂਸਰੀ ਚੀਜ਼ ਇਹ ਕਹਿੰਦੇ ਅਸੀਂ ਬੜੀਆਂ ਗਵਾਹੀਆਂ ਲਈਆਂ, ਕਿ ਜਿਸ ਬੀਬੀ ਦਾ ਇਹ ਨਾਂ ਲੈਂਦੇ ਉਸ ਬੀਬੀ ਦੀ ਇਹਨਾਂ ਨੇ ਗਵਾਹੀ ਲਈ, ਉਹਨੂੰ ਬੁਲਾਇਆ?
ਠੀਕ ਹੈ।
ਜਿਹਨੇ ਕੰਪਲੇਂਟ ਕੀਤੀ ਉਹਦੀ ਇਹਨਾਂ ਨੇ ਲਈ ਗਵਾਹੀ ਕੋਈ? ਇਹ ਵਿੱਚ ਪੰਜਾਂ ਪਿਆਰਿਆਂ ਦਾ ਜ਼ਿਕਰ ਕਰਦੇ ਆ ਤੇ ਪੰਜ ਪਿਆਰੇ ਤਾਂ ਮੁਲਾਜ਼ਮ ਤੁਹਾਡੇ ਆ। ਜੇ ਤੁਸੀਂ ਜਥੇਦਾਰ ਸਾਹਿਬ ਨੂੰ ਕਹਿੰਦੇ ਹੋ ਸਾਡੇ ਮੁਲਾਜ਼ਮ ਨੇ, ਤੇ ਪੰਜ ਪਿਆਰੇ ਤਾਂ ਵਿਚਾਰੇ ਉਹ ਬਿਲਕੁਲ ਛੋਟੇ ਮੁਲਾਜ਼ਮ ਆ ਜਿਹੜੇ, ਉਹਨਾਂ ਨੂੰ ਤੁਸੀਂ ਅੰਦਰ ਵਾੜ ਕੇ ਉਹਨਾਂ ਦੇ ਬਿਆਨ ਲਏ ਆ। ਉਹ ਤੁਹਾਡੇ ਮੁਲਾਜ਼ਮ ਹੋਣ ਕਰਕੇ ਉਹਨਾਂ ਅਜੇ ਨੌਕਰੀ ਕਰਨੀ ਆ, ਤੁਸੀਂ ਜੋ ਮਰਜ਼ੀ ਬਿਆਨ ਲੈ ਲਓ ਉਹਨਾਂ ਕੋਲੋਂ।
ਸੋ ਉਹ ਬੜੀ ਇੱਕ ਇਹਨਾਂ ਨੇ ਹਾਸੋਹੀਣੀ ਸਥਿਤੀ ਬਣਾਤੀ। ਪਤਾ ਨਹੀਂ ਇਹ ਬੇਸਮਝੀ ਵਿੱਚ ਹੋਇਆ ਜਾਂ ਕੀ ਕੀਤਾ ਇਹਨਾਂ ਨੇ, ਇਹ ਤਾਂ ਵਾਹਿਗੁਰੂ ਜਾਣਦਾ, ਪਰ ਉਹਦੇ ਨਾਲ ਬਹੁਤ ਵੱਡੀ ਢਾਹ ਲੱਗੀ ਹੈ ਔਰ ਅਕਾਲੀ ਦਲ ਨੂੰ ਤਾਂ ਹੋਰ ਵੀ ਜ਼ਿਆਦਾ ਵੱਡੀ ਢਾਹ ਲੱਗੀ ਹੈ। ਸਤਿੰਦਰ ਜੀ, ਇਹ ਸਿੱਖ ਕੌਮ ਦਾ ਇਤਿਹਾਸ ਹੈ, ਗਵਾਹ ਹੈ ਇਤਿਹਾਸ, ਕਿ ਜਿਸ ਜਿਸ ਵਿਅਕਤੀ ਨੇ ਆਪਣੀ ਹਉਮੈ ਵਿੱਚ, ਲਾਲਚ ਵਿੱਚ ਆਣ ਕੇ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ, ਚਾਹੇ ਉਹ ਕਿਸੇ ਵੀ ਪਾਰਟੀ 'ਚ ਸੀ,
ਠੀਕ ਹੈ,
ਮੁੜ ਕੇ ਉਹ ਪੈਰਾਂ ਤੇ ਨਹੀਂ ਆਏ।
ਠੀਕ ਹੈ।
ਕੌਮ ਨੇ ਉਹਨਾਂ ਨੂੰ ਨਕਾਰਤਾ, ਮੁੜ ਕੇ ਉਹਨਾਂ ਤੇ ਵਿਸ਼ਵਾਸ ਨਹੀਂ ਕੀਤਾ। ਸਾਡੇ ਵੱਡੇ ਵੱਡੇ ਲੀਡਰ ਵੀ ਜਿਨ੍ਹਾਂ ਉੱਤੇ ਕੌਮ ਬੜਾ ਮਾਣ ਕਰਦੀ ਸੀ, ਮੁੜ ਕੇ ਉਹਨਾਂ ਨੇ ਉਹਨਾਂ ਨੂੰ ਨਹੀਂ ਝੱਲਿਆ, ਉਹ ਗੁਮਨਾਮੀ ਦੀ ਜ਼ਿੰਦਗੀ 'ਚ ਚਲੇ ਗਏ।
ਠੀਕ ਹੈ।
ਪਰ ਹੁਣ ਸਵਾਲ ਇਹ ਪੈਦਾ ਹੁੰਦਾ ਵੀ ਇਹ ਅਕਾਲੀ ਦਲ ਦੀ ਇਸ ਤਰ੍ਹਾਂ ਦੀ ਹਾਲਤ ਜਿਹੜੀ ਹੈਗੀ ਆ, ਉਹ ਬਣੀ ਤੇ ਬਣੀ ਕਿਉਂ ਆ?
ਠੀਕ ਹੈ।
ਹਾਂਜੀ, ਸੋ ਉਸ ਦੇ ਵੀ ਮੈਂ ਸਮਝਣਾ ਕਿ ਕੁਝ ਕਾਰਨ ਆ।
ਠੀਕ ਹੈ ਜੀ।
ਦੇਖੋ, ਸਾਡੇ ਅਕਾਲੀ ਦਲ ਪੰਜਾਬ ਦੇ ਲਈ, ਪੰਜਾਬ ਦੀ ਤਰੱਕੀ ਲਈ ਅਕਾਲੀ ਦਲ ਦੀ ਮਜ਼ਬੂਤੀ ਬਹੁਤ ਜ਼ਰੂਰੀ ਹੈ, ਕਿਉਂਕਿ ਖੇਤਰੀ ਪਾਰਟੀ ਮਜ਼ਬੂਤ ਹੋਵੇਗੀ ਤੇ ਉਹ ਆਪਣੇ ਖੇਤਰ ਦੇ ਜਿਹੜੀਆਂ ਲੋੜਾਂ ਆ, ਮੰਗਾਂ ਆ, ਉਹਨਾਂ ਲਈ ਆਵਾਜ਼ ਬੁਲੰਦ ਕਰਕੇ ਉਹਨਾਂ ਦੀ ਪੂਰਤੀ ਲਈ ਯਤਨਸ਼ੀਲ ਹੋ ਸਕਦੀ ਹੈ। ਨੈਸ਼ਨਲ ਪਾਰਟੀ ਨੇ ਤਾਂ ਨੇਸ਼ਨ ਦੀ ਗੱਲ ਕਰਨੀ ਹੈ ਸਮੁੱਚੇ ਦੀ, ਖੇਤਰੀ ਪਾਰਟੀ ਨੇ ਖੇਤਰ ਦੀ ਗੱਲ ਕਰਨੀ ਆ। ਸੋ ਮੈਂ ਸਮਝਦਾ ਕਿ ਅਕਾਲੀ ਦਲ ਦੀ ਮਜ਼ਬੂਤੀ ਬਹੁਤ ਜ਼ਰੂਰੀ ਸੀ, ਪਰ ਅੱਜ ਅਕਾਲੀ ਦਲ ਜਿਹੜਾ ਹੈਗਾ ਉਹ ਬਿਲਕੁਲ ਧਰਾਤਲ ਤੇ ਆ ਚੁੱਕਿਆ। ਔਰ ਇਹ ਅੱਜ ਦਾ ਨਹੀਂ ਹੈ ਬਈ, ਇਹ ਪਿਛਲੇ ਕਾਫੀ ਸਮੇਂ ਤੋਂ ਤੁਰਿਆ ਆਉਂਦਾ ਕੰਮ। ਔਰ ਮੈਂ ਸਮਝਦਾ ਕਿ ਸਤਿਕਾਰਯੋਗ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਹੋਣਾਂ ਦੇ ਵੇਲੇ ਤੋਂ ਹੀ ਸ਼ੁਰੂ ਹੋ ਗਿਆ ਸੀ।
ਓਕੇ।
ਸੋ ਲੋਕਾਂ ਦੇ ਵਿੱਚ ਜਿਹੜੀ ਆ ਨਾ, ਮੈਂ ਕੁਛ ਇੱਕ ਪੁਆਇੰਟ ਹੈਗੇ ਆ ਵੀ ਜਿਹੜੇ ਲੋਕਾਂ ਦੇ ਵਿੱਚ ਜਿਸ ਦੀ ਚਰਚਾ ਆ ਕਿ ਲੋਕੀ ਇਹ ਮਹਿਸੂਸ ਕਰਨ ਲੱਗ ਗਏ ਕਿ ਪਾਰਟੀ ਜਿਹੜੀ ਹੈਗੀ ਆ ਉਹ ਇੱਕ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਗਈ ਆ, ਤੇ ਉਹ ਪਰਿਵਾਰ ਇਸ ਪਾਰਟੀ ਨੂੰ ਆਪਣੀ ਮਲਕੀਅਤ ਸਮਝਣ ਲੱਗ ਪਿਆ ਵਾ। ਹਾਂਜੀ, ਜੋ ਕਿ ਜਿਹੜੇ ਆ ਕਾਬਜ ਹੋਣਾ ਪਾਰਟੀ ਦੇ ਬਿਲਕੁਲ ਮੂਲ ਸਿਧਾਂਤਾਂ ਦੇ ਉਲਟ ਆ।
ਠੀਕ ਹੈ।
ਸਾਡੇ ਤਾਂ ਗੁਰੂ ਸਾਹਿਬਾਨ ਨੇ ਆਪਣੇ ਪੁੱਤਰਾਂ ਨੂੰ ਗੱਦੀ ਨਹੀਂ ਦਿੱਤੀ, ਉਹਨਾਂ ਭਾਈ ਲਹਿਣਾ ਜੀ ਨੂੰ ਗੱਦੀ ਦਿੱਤੀ ਕਿਉਂਕਿ ਉਹਨਾਂ ਨੂੰ ਯੋਗ ਸਮਝਿਆ ਉਸਦੇ, ਪਰ ਅਸੀਂ ਉਸ ਚੀਜ਼ ਨੂੰ ਗਾਂਹ ਦੀ ਗਾਂਹ ਲੈ ਕੇ ਚੱਲੇ। ਤੇ ਇਸ ਦੇ ਨਾਲ ਹੀ ਜਿਹੜੀ ਚੀਜ਼ ਹੈਗੀ ਆ ਕਿ ਸ਼੍ਰੋਮਣੀ ਕਮੇਟੀ ਦੇ ਉੱਤੇ ਲੋਕ ਇਹ ਮਹਿਸੂਸ ਕਰਦੇ ਸੀ ਕਿ ਜਿਹੜਾ ਕਬਜ਼ਾ ਆ ਨਾ, ਉਹ ਅਪਵਿੱਤਰ ਕਬਜ਼ਾ ਆ।
ਹੁਣ ਸਵਾਲ ਅਪਵਿੱਤਰ ਕਬਜ਼ੇ ਦੀ ਆ। ਅਪਵਿੱਤਰ ਕਬਜ਼ਾ ਕਿਉਂ ਆ, ਕਿਉਂ ਕੰਟਰੋਲ ਆ ਅਪਵਿੱਤਰ? ਕਿਉਂਕਿ ਉਹਦੇ ਵਿੱਚ ਸਾਰੇ ਆਪਣੇ ਰਿਸ਼ਤੇਦਾਰ ਲਾਏ ਗਏ। ਸੇਵਾ ਭਾਵਨਾ ਵਾਲੇ ਗੁਰਸਿੱਖ ਜਿਹੜੇ ਆ, ਉਹ ਸੇਵਾ ਲਈ ਨਿਯੁਕਤ ਕਰਨ ਦੀ ਬਜਾਏ ਆਪਣੇ ਚਹੇਤਿਆਂ ਤੇ ਰਿਸ਼ਤੇਦਾਰਾਂ ਨੂੰ ਲਾਇਆ ਗਿਆ ਤਾਂ ਕਿ ਆਪਣੀਆਂ ਮਨਮਰਜ਼ੀਆਂ ਕੀਤੀਆਂ ਜਾ ਸਕਣ। ਫਿਰ ਉਹਨਾਂ ਜਿਹੜੇ ਇਹਨਾਂ ਸਥਾਨਾਂ ਨੂੰ ਆਪਣੇ ਨਿੱਜੀ ਮਨੋਰਥਾਂ ਲਈ ਉਹਨਾਂ ਦੀ ਵਰਤੋਂ ਕੀਤੀ ਜਾਣ ਲੱਗ ਪਈ। ਗੁਰਧਾਮਾਂ ਦੇ ਜਿਹੜੇ ਸੁਚਾਰੂ ਪ੍ਰਬੰਧ ਸੀਗੇ, ਉਹ ਪ੍ਰਬੰਧ ਜੋ ਸਮਰਪਣ ਵਾਲੇ ਸੀ, ਸੇਵਾ ਭਾਵਨਾ ਵਾਲੇ ਸੀਗੇ, ਉਹ ਪ੍ਰਬੰਧ ਹੀ ਜਾਂਦੇ ਰਹੇ। ਇਸ ਤੋਂ ਅਗਲੀ ਜਿਹੜੀ ਸਾਰਿਆਂ ਨਾਲੋਂ ਵੱਡੀ ਚੀਜ਼ ਅਕਾਲੀ ਦਲ ਨੂੰ ਲੈ ਕੇ ਬੈਠੀ ਆ, ਉਹ ਸੀ ਕਿ ਪਹਿਲਾਂ ਪਤਾ ਲੱਗ ਜਾਣ ਦੇ ਬਾਵਜੂਦ ਜੋ ਬਹਿਬਲ ਕਲਾਂ ਵਾਲੀਆਂ ਘਟਨਾਵਾਂ, ਗੁਰੂ ਸਾਹਿਬ ਦੀ ਜੋ ਉਥੇ ਬੇਹੁਰਮਤੀ ਬੇਪਤੀ ਹੋਈ ਆ, ਉਹ ਪਹਿਲਾਂ ਉਹਨਾਂ ਨੇ ਇਸ਼ਤਿਹਾਰ ਲਾਏ ਕੰਧਾਂ ਤੇ ਵੀ ਤੁਹਾਡੇ ਗੁਰੂ ਨੂੰ ਅਸੀਂ ਰੋਲਣਾ। ਸਰਕਾਰ ਸਾਡੀ ਅਕਾਲੀ ਦਲ ਦੀ, ਅਕਾਲੀ ਦਲ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਰਹਿਬਰ ਸਮਝਦਾ ਵਾ।
ਸਰਮੌਰ ਆ ਸਾਡਾ।
ਤੇ ਫੇਰ ਜੇ ਇਹ ਸਰਕਾਰ ਦੇ ਹੁੰਦਿਆਂ ਇਹ ਘਟਨਾ ਘਟ ਜਾਵੇ ਤੇ ਫਿਰ ਆਪਾਂ ਕੀ ਉਹ ਸਿੱਖ ਸੰਗਤ ਉਹਨੂੰ ਮਾਫ ਕਰ ਸਕਦੀ ਹੈ? ਚਲੋ ਘਟਨਾ ਘਟ ਗਈ, ਆਪਾਂ ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਦਵਾ ਸਕੇ। ਜੇ ਸੰਗਤਾਂ ਨੇ ਉਸ ਚੀਜ਼ ਦਾ ਵਿਰੋਧ ਕੀਤਾ, ਆਪਣਾ ਰੋਸ ਜ਼ਾਹਰ ਕੀਤਾ ਕਿ ਇਹਨਾਂ ਲੋਕਾਂ ਨੂੰ ਫੜ ਕੇ ਇਹਨਾਂ ਨੂੰ ਕਾਨੂੰਨ ਅਨੁਸਾਰ ਸਜ਼ਾ ਦਿਓ, ਤਾਂ ਆਪਾਂ ਉਹ ਸ਼ਾਂਤਮਈ ਬੈਠੇ ਔਰ ਸਵੇਰ ਦੇ ਸਮੇਂ ਸਿਮਰਨ ਕਰਦੇ ਲੋਕਾਂ ਉੱਤੇ ਗੋਲੀਆਂ ਚਲਾ ਕੇ ਤੇ ਉਹਨਾਂ ਵਿੱਚੋਂ ਬੰਦੇ ਸ਼ਹੀਦ ਕਰ ਦਿੱਤੇ। ਸੋ ਇਸ ਚੀਜ਼ ਨੇ ਲੋਕਾਂ ਦੇ ਹਿਰਦਿਆਂ ਨੂੰ ਬੜਾ ਵਲੂੰਧਰਿਆ ਔਰ ਉਸ ਦੇ ਨਾਲ ਲੋਕਾਂ ਦੇ ਵਿੱਚ ਬੜੀ ਇੱਕ ਪ੍ਰਬਲ ਭਾਵਨਾ ਇਹਨਾਂ ਦੇ ਖਿਲਾਫ ਜਿਹੜੀ ਆ ਉਹ ਪੈਦਾ ਹੋਈ ਹੈ। ਫਿਰ ਆਪਾਂ ਪੰਥਕ ਪਲੇਟਫਾਰਮਾਂ ਨੂੰ ਆਪਣੇ ਰਾਜਨੀਤਿਕ ਮਨੋਰਥਾਂ ਲਈ ਵਰਤਿਆ। ਕਿਵੇਂ ਸਿੰਘ ਸਾਹਿਬਾਨ ਨੂੰ ਆਪਣੇ ਘਰੇ ਬੁਲਾ ਕੇ ਬਿਨਾਂ ਮਾਫੀ ਮੰਗਿਆ ਸੱਚੇ ਸੌਦੇ ਵਾਲੇ ਸਾਧ ਨੂੰ ਮਾਫੀ ਦੇਤੀ। ਮੁੜ ਕੇ ਉਸ ਚਿੱਠੀ ਦੇ ਵਿੱਚ ਅਮੈਂਡਮੈਂਟ ਕਰਕੇ ਅਕਾਲ ਤਖਤ ਨੂੰ ਚਿੱਠੀ ਭੇਜਤੀ। ਫਿਰ ਸੰਗਤ ਦੇ ਵਿਰੋਧ ਦੇ ਬਾਅਦ ਜਦੋਂ ਚੰਗਾ ਵਿਰੋਧ ਖੜਾ ਹੋ ਗਿਆ, ਫਿਰ ਆਪਾਂ ਹੁਕਮਨਾਮਾ ਵਾਪਸ ਲੈ ਲਿਆ। ਕਦੀ ਅਕਾਲ ਤਖਤ ਦਾ ਹੁਕਮਨਾਮਾ ਪਹਿਲੀ ਵਾਰੀ ਵਾਪਸ ਹੋਇਆ। ਸੋ ਲੋਕ ਦੇਖੋ, ਬੜੀ ਲੋਕ ਆਪਣੇ ਲੀਡਰਾਂ ਨੂੰ, ਆਪਣੇ ਧਾਰਮਿਕ ਆਗੂ ਨੂੰ ਤੇ ਇੱਕ ਟੀਚਰ ਨੂੰ ਬੜੀ ਮਨਿਊਟਲੀ ਦੇਖਦੇ ਆ, ਉਹਦੀ ਨਿੱਜੀ ਜ਼ਿੰਦਗੀ 'ਚ ਵੀ ਝਾਕਦੇ ਆ, ਕਿਉਂਕਿ ਇਹਨਾਂ ਤੋਂ ਸਮਾਜ ਨੇ ਪ੍ਰੇਰਣਾ ਲਈ ਕੇ ਸਮਾਜ ਦੇ ਵਿੱਚ ਕੋਈ ਚੰਗੀਆਂ ਲੀਹਾਂ, ਚੰਗੀਆਂ ਪੈੜਾਂ ਪੈਣੀਆਂ ਹੁੰਦੀਆਂ, ਤੇ ਜੇ ਉਹ ਪੈੜਾਂ ਪਾਉਣ ਵਾਲੇ ਹੀ ਲਾਈਨ ਤੋਂ ਉਤਰ ਜਾਣ, ਲੀਹੋਂ ਲੱਥ ਜਾਣ, ਤੇ ਫਿਰ ਮੈਂ ਕਹਿੰਦਾ ਭੈੜੇ ਤੋਂ ਭੈੜਾ ਵਿਅਕਤੀ ਵੀ ਜਿਹੜਾ ਹੈਗਾ ਉਹ ਮਹਿਸੂਸ ਕਰਦਾ, ਉਹ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦਾ, ਭਾਵੇਂ ਉਹ ਖੁਦ ਭੈੜਾ, ਕਿਉਂਕਿ ਉਹਨੂੰ ਆਪਣੇ ਇਹ ਜਿਹੜੇ ਰਹਿਬਰ ਹੈਗੇ ਆ, ਜਿਹੜੇ ਆਗੂ ਆ, ਉਹਨਾਂ ਤੋਂ ਇਸ ਤਰ੍ਹਾਂ ਦੀ ਘਟੀਆ ਆਸ ਨਹੀਂ ਹੁੰਦੀ।
ਵਾਚ ਕਰਦੇ ਆ।
ਔਰ ਇਸ ਦੇ ਨਾਲ ਹੀ ਅਗਲੀ ਜਿਹੜੀ ਇੱਕ ਗੱਲ ਜਿਹੜੀ ਮੈਂ ਵੀ ਬੜੀ ਸ਼ਿੱਦਤ ਨਾਲ ਮਹਿਸੂਸ ਕੀਤੀ ਕਿ ਜਿਹੜੇ ਅਕਾਲੀ ਦਲ ਦੇ ਵਿੱਚ ਕੁਰਬਾਨੀ ਵਾਲੇ, ਸਮਰਪਣ ਵਾਲੇ ਟਕਸਾਲੀ ਵਰਕਰ ਸੀਗੇ, ਉਹਨਾਂ ਨੂੰ ਇਸ ਢੰਗ ਨਾਲ ਉਹਨਾਂ ਨਾਲ ਵਰਤਾਅ ਕੀਤਾ ਗਿਆ ਕਿ ਉਹ ਆਪਣੇ ਆਪ ਨੂੰ ਜ਼ਲੀਲ ਹੋਇਆ ਮਹਿਸੂਸ ਕਰਨ ਲੱਗੇ ਤੇ ਘਰੀਂ ਬਹਿ ਗਏ। ਹਾਂਜੀ। ਔਰ ਇਸ ਤੋਂ ਅੱਗੇ ਜਿਹੜੀ ਗੱਲ ਹੈਗੀ ਆ ਕਿ ਇਹ ਸਾਡੀ ਇਹ ਪਾਰਟੀ ਕਿਸਾਨਾਂ ਦੀ ਹਮਾਇਤੀ ਪਾਰਟੀ ਗਿਣੀ ਜਾਂਦੀ ਹੈ, ਕਿਸਾਨਾਂ ਦੀ ਪਾਰਟੀ ਗਿਣੀ ਜਾਂਦੀ ਹੈ, ਪਰ ਇਹਨਾਂ ਆਪਣੇ ਰਾਜ ਦੇ ਸਮੇਂ ਕਿਸਾਨ ਹਿੱਤਾਂ ਲਈ ਕੋਈ ਐਸੀ ਗੱਲ ਨਹੀਂ ਕੀਤੀ ਜਿਸ ਦੇ ਨਾਲ ਕਿਸਾਨ ਜਿਹੜਾ ਹੈਗਾ ਉਹ ਵੱਧ ਫੁੱਲ ਸਕੇ। ਉਹ ਗੱਲਾਂ ਕੀਤੀਆਂ ਕਿ ਆਪਾਂ ਉਹਨਾਂ ਨੂੰ ਜਿਹੜੀਆਂ ਉਹਨਾਂ ਨੂੰ ਨਿਕੰਮੇ ਪਾਸੇ ਵੱਲ ਲੈ ਕੇ ਜਾਂਦੀਆਂ ਸੀ ਕਿ ਆਹ ਮੁਫਤ ਦੇ ਦਿਓ, ਉਹ ਮੁਫਤ ਦੇ ਦਿਓ, ਤੇ ਉਹ ਮਿਹਨਤ ਦਾ ਜਿਹੜਾ ਕਲਚਰ ਸੀਗਾ ਉਹ ਮੁੱਕਣ ਲੱਗ ਪਿਆ। ਤੇ ਇਸ ਤੋਂ ਅੱਗੇ ਵੀ ਜਿਹੜੀ ਦੁੱਖ ਵਾਲੀ ਗੱਲ ਸੀਗੀ ਉਹ ਸੀ ਕਿ ਉਹ ਲੋਕ ਜਿਨ੍ਹਾਂ ਲੋਕਾਂ ਨੇ 84 ਦੇ ਪਹਿਲਾਂ ਤੇ 84 ਤੋਂ ਬਾਅਦ ਨੌਜਵਾਨਾਂ ਦੇ ਕਤਲ ਕੀਤੇ, ਮੈਂ ਕਤਲ ਕਹੂੰਗਾ ਮੁਕਾਬਲੇ ਬਣਾ ਕੇ, ਉਹਨਾਂ ਲੋਕਾਂ ਨੂੰ ਇਹਨਾਂ ਨੇ ਸਜ਼ਾ ਦੇਣੀ ਸੀ ਬਣਦੀ ਇਹਨਾਂ ਦੀ, ਇਹਨਾਂ ਨੇ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ, ਉਹਨਾਂ ਨੂੰ ਵੱਡੇ ਵੱਡੇ ਅਹੁਦਿਆਂ ਤੇ ਲਾਇਆ ਤੇ ਉਹਨਾਂ ਨੂੰ ਸੁਰੱਖਿਆ ਦਿੱਤੀ। ਹੁਣ ਤੁਸੀਂ ਸੋਚੋ ਕਿ ਜਿਹੜਾ ਤੁਹਾਡੇ ਆਪਣੇ ਬੱਚਿਆਂ ਦਾ ਕਾਤਲ ਹੋਵੇ, ਉਹ ਤੁਹਾਡੇ ਅੱਖਾਂ ਦੇ ਅੱਗੇ ਸਰਦਾਰੀ ਮਾਣਦਾ ਤੁਰਿਆ ਫਿਰਦਾ ਹੋਵੇ, ਤੁਹਾਨੂੰ ਬਰਦਾਸ਼ਤ ਕਿੱਥੋਂ ਹੋਊਗੀ?
ਠੀਕ ਹੈ।
ਕੌਮ ਨੇ ਇਸ ਚੀਜ਼ ਨੂੰ ਆਪਣੇ ਦਿਮਾਗ ਤੇ ਮਨ ਤੇ ਲਿਆ ਔਰ ਹਾਲਾਤ ਇਹ ਬਣ ਗਏ ਜੋ ਅੱਜ ਆਪਣੇ ਸਾਹਮਣੇ ਪੋਲੀਟੀਕਲੀ ਇਸ ਪਾਰਟੀ ਦੇ ਬਣੇ ਹੋਏ ਨੇ। ਹੁਣ ਮੈਂ ਨਹੀਂ ਸਮਝਦਾ ਕਿ ਇਹ ਪਾਰਟੀ ਜੇ ਇਸੇ ਤਰ੍ਹਾਂ ਹੀ ਸ੍ਰੀ ਅਕਾਲ ਤਖਤ ਨਾਲ ਟਕਰਾਅ ਲੈ ਕੇ ਚੱਲਦੀ ਰਹੇਗੀ ਤੇ ਇਸ ਦਾ ਕੁਝ ਬਣ ਸਕਦਾ। ਹੁਣ ਦੇਖੋ, ਧਾਮੀ ਸਾਹਿਬ ਨੇ ਅਸਤੀਫਾ ਦੇ ਦਿੱਤਾ, ਹੁਣ ਇਸ ਪਾਰਟੀ ਕੋਲ ਕੋਈ ਵਿਕਲਪ ਨਹੀਂ ਰਹਿ ਗਿਆ।
ਕੀ ਕਰੂਗੀ ਇਹ ਪਾਰਟੀ? ਹਾਂਜੀ, ਹੁਣ ਇਹਨਾਂ ਕੋਲ ਦੋ ਹੀ ਵਿਕਲਪ ਰਹਿ ਗਏ। ਪਹਿਲਾ ਤੇ ਇਹ ਵੀ ਇਹ ਪਾਰਟੀ ਜਿਹੜੀ ਹੈਗੀ ਆ 7 ਮੈਂਬਰੀ ਕਮੇਟੀ ਦੀ ਉੱਚਤਾ ਨੂੰ ਪ੍ਰਵਾਨ ਕਰੇ।
ਠੀਕ ਹੈ।
ਤੇ ਜਾਂ ਧਾਮੀ ਸਾਹਿਬ ਦਾ ਅਸਤੀਫਾ ਪ੍ਰਵਾਨ ਕਰੇ।
ਠੀਕ ਹੈ।
ਤਾਂ ਦੋਵਾਂ ਹਾਲਤਾਂ ਦੇ ਵਿੱਚ ਇਹਨਾਂ ਨੂੰ, ਇਸ ਪਾਰਟੀ ਦੇ ਜਿਹੜੇ ਆਗੂ ਬਣੇ ਨੇ, ਉਹਨਾਂ ਨੂੰ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਣਾ।
ਕਾਹਲੋਂ ਸਾਹਿਬ, ਇੱਕ ਜਿਹੜਾ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਅਸੀਂ ਵੀ ਸਾਰਾ ਜਾਣਨਾ ਚਾਹੁੰਦੇ ਆ ਜਿਹੜੇ ਸਾਨੂੰ ਦੇਖ ਰਹੇ, ਵੀ ਕਿਆ ਐਸਜੀਪੀਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਇਸ ਸਾਰੇ ਦੌਰ ਦੇ ਵਿੱਚੋਂ ਕਿਆ ਜਿਹੜੀ ਇਹਨਾਂ ਤੋਂ ਉਮੀਦ ਕੀਤੀ ਜਾਂਦੀ ਹੈ ਜਾਂ ਸਾਨੂੰ ਜੋ ਲੱਗਦਾ ਵੀ ਇਹ ਕੰਮ ਕਰਨਗੇ, ਉਸ ਸਥਿਤੀ 'ਚ ਦੁਬਾਰਾ ਆ ਸਕਦੀ ਹੈ ਜਾਂ ਕੁਝ ਇਹਨਾਂ ਨੂੰ ਬਿਯੋਂਡ ਦਾ ਲਾਈਨ ਸੋਚਣਾ ਪਏਗਾ, ਕੁਝ ਐਸਾ ਕੁਝ ਲੱਗਦਾ ਹੈ?
ਸਤਿੰਦਰ ਜੀ, ਮੈਂ ਇੱਥੇ ਇੱਕ ਗੱਲ ਹੋਰ ਕਰਨੀ ਚਾਹੁੰਦਾ ਹਾਂ ਕਿ ਸਮੇਂ-ਸਮੇਂ ਤੇ ਜੋ ਕੁਝ ਹੋਇਆ, ਅੱਜ ਜੋ ਇਹ ਰੌਲਾ ਪਾਉਂਦੇ ਆ, ਇਹ ਆ ਹਰਿਆਣਾ ਦੀ ਕਮੇਟੀ ਵੱਖਰੀ ਬਣੀ, ਇਹਨਾਂ ਰੌਲਾ ਪਾਇਆ, ਖੂਹ ਪਾਇਆ ਵੀ ਸਰਕਾਰਾਂ ਦੀ ਦਖਲ ਅੰਦਾਜ਼ੀ। ਤੁਹਾਡੀ ਜਾਣਕਾਰੀ 'ਚ, ਤੁਹਾਨੂੰ ਜਾਣਕਾਰੀ 'ਚ ਹੋਵੇਗਾ ਕਿ ਪਟਨਾ ਸਾਹਿਬ ਦਾ ਬੋਰਡ ਵੱਖਰਾ ਹੈ।
ਬਿਲਕੁਲ ਵੱਖਰਾ।
ਹਜੂਰ ਸਾਹਿਬ ਨੰਦੇੜ ਦਾ ਬੋਰਡ ਵੱਖਰਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਵੱਖਰੀ ਆ। ਇਹਨਾਂ ਨੇ ਉੱਥੇ ਚੋਣਾਂ ਵੀ ਲੜੀਆਂ ਹਨ, ਆਪਣੇ ਪ੍ਰਧਾਨ ਵੀ ਬਣਾਏ, ਉਹਨੂੰ ਵੱਖਰੀ ਮੰਨਿਆ ਨਾ ਇਹਨਾਂ ਨੇ।
ਠੀਕ ਹੈ।
ਔਰ ਇਸ ਤੋਂ ਵੱਡੀ ਗੱਲ ਵੀ ਕਿ ਸ਼੍ਰੋਮਣੀ ਅਕਾਲੀ ਦਲ ਇਹ ਕਹਿੰਦਾ ਰਿਹਾ ਕਿ ਆਲ ਇੰਡੀਆ ਗੁਰਦੁਆਰਾ ਐਕਟ ਚਾਹੀਦਾ, ਔਰ ਉਹ ਆਲ ਇੰਡੀਆ ਗੁਰਦੁਆਰਾ ਐਕਟ ਦਾ ਖਰੜਾ ਅਟਲ ਬਿਹਾਰੀ ਵਾਜਪਾਈ ਸਰਕਾਰ ਵੇਲੇ ਬਣਾ ਕੇ ਇਹਨਾਂ ਨੂੰ ਭੇਜਿਆ ਗਿਆ। ਜਦੋਂ ਇਹਨਾਂ ਨੇ ਉਹ ਖਰੜਾ ਵੇਖਿਆ ਤੇ ਇਹਨਾਂ ਨੂੰ ਮਹਿਸੂਸ ਹੋਇਆ ਵੀ ਇਹ ਤਾਂ ਚਾਹੁੰਦੇ ਸੀਗੇ ਵੀ ਸਾਰਾ ਆਲ ਇੰਡੀਆ ਦੇ ਗੁਰਦੁਆਰਿਆਂ ਦਾ ਜਿਹੜਾ ਧਨ ਆ ਸਾਡੇ ਕੋਲ ਇਕੱਠਾ ਹੁੰਦਾ ਰਵੇ। ਇਹਨਾਂ ਦੇਖਿਆ ਵੀ ਉਹ ਤਾਂ ਸਾਡੇ ਕੋਲੋਂ ਨਿਕਲ ਜਾਣਾ। ਇਹਨਾਂ ਨੇ ਉਹ ਖਰੜਾ ਹੀ ਠੰਡੇ ਬਸਤੇ 'ਚ ਪਾਤਾ, ਅੱਜ ਤਾਈਂ ਉਹਨੂੰ ਹਵਾ ਨਹੀਂ ਲਵਾਈ।
ਠੀਕ ਹੈ।
ਤੁਸੀਂ ਖੁਦ ਮੰਗਦੇ ਆ। ਹੁਣ ਪਹਿਲਾਂ ਸਹਿਜਧਾਰੀ ਵੋਟਾਂ ਪੈਂਦੀਆਂ ਸੀ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ 'ਚ ਵੀ, ਇਹਨਾਂ ਨੇ ਮੁੜ ਕੇ ਉਹ ਅਮੈਂਡਮੈਂਟ ਪਾਰਲੀਮੈਂਟ 'ਚ ਕਰਵਾਈ ਵੀ ਨਹੀਂ ਪੈਣੀਆਂ।
ਉਹ ਬੰਦ ਹੋ ਗਿਆ।
ਹੁਣ ਸੋਚਣ ਵਾਲੀ ਗੱਲ ਇਹ ਆ ਵੀ ਅਸੀਂ ਜਾਂਦੇ ਕਿੱਧਰ ਨੂੰ ਆ।
ਠੀਕ ਹੈ।
ਗੁਰੂ ਨਾਨਕ ਸਾਹਿਬ ਨੇ ਜਾਂ ਸਾਡੇ ਗੁਰੂ ਸਾਹਿਬਾਨਾਂ ਨੇ ਤਾਂ ਸਾਨੂੰ ਇਹ ਦਿੱਤੀ ਆ ਵੀ ਭਾਈ ਸਾਰਿਆਂ ਨੂੰ ਨਾਲ ਲੈ ਕੇ ਚੱਲੋ। ਜਿਹੜਾ ਕੋਈ ਜਿਹੜੇ ਧਰਮ 'ਚ ਹੀ ਹੈਗਾ ਉਹਨੂੰ ਕਹੋ ਠੀਕ ਹੈ, ਤੂੰ ਭਾਈ ਆਪਣੇ ਧਰਮ 'ਚ ਪੱਕਾ ਰਹਿ, ਧਰਮ ਕੋਈ ਕਿਸੇ ਨੂੰ ਮਾੜੀ ਗੱਲ ਨਹੀਂ ਸਿਖਾਉਂਦਾ।
ਠੀਕ ਹੈ।
ਪਰ ਮਨੁੱਖਤਾ ਦੀ ਗੱਲ ਕਰੀਏ ਆਪਾਂ, ਮਨੁੱਖ ਦੀ ਤਰੱਕੀ ਦੀ ਗੱਲ ਕਰੀਏ, ਜ਼ੁਲਮ ਦੇ ਖਿਲਾਫ ਆਪਾਂ ਆਵਾਜ਼ ਉਠਾਈਏ, ਲੋਕਾਂ ਦੀ ਬੈਟਰਮੈਂਟ ਲਈ ਕੰਮ ਕਰੀਏ, ਆਪਾਂ ਉਹ ਗੱਲਾਂ ਤਾਂ ਉਧਰ ਨੂੰ ਤੁਰਦੇ ਨਹੀਂ। ਜੇ ਆਪਾਂ ਜਿੰਨਾ ਸ਼੍ਰੋਮਣੀ ਕਮੇਟੀ ਕੋਲ ਬਜਟ ਹੈਗਾ, ਜੇ ਇਹਨੂੰ ਆਪਾਂ ਸੁਚਾਰੂ ਢੰਗ ਦੇ ਨਾਲ ਖਰਚਿਆ ਹੁੰਦਾ ਤੇ ਅੱਜ ਪੰਜਾਬ ਦੇ ਵਿੱਚ ਜਿਹੜੀ ਆਵਾਜ਼ ਉੱਠਦੀ ਹੈ ਕਿ ਈਸਾਈ ਭਾਈਚਾਰਾ ਧਰਮ ਪਰਿਵਰਤਨ ਕਰਾਈ ਜਾਂਦਾ, ਇਹ ਨਾ ਹੁੰਦਾ।
ਬਿਲਕੁਲ ਨਾ ਹੁੰਦਾ।
ਅਸੀਂ ਉਹਨਾਂ ਨੇ ਥਾਂ ਥਾਂ ਸਕੂਲ ਆਪਣੇ ਖੋਲ੍ਹ ਦਿੱਤੇ, ਉਹ ਹਸਪਤਾਲ ਵੀ ਖੋਲ੍ਹਦੇ ਆ, ਹੋਰ ਚੀਜ਼ਾਂ ਵੀ ਸਹਾਇਤਾ ਲੋਕਾਂ ਨੂੰ ਦੇ ਕੇ ਲੋਕਾਂ ਨੂੰ ਆਪਣੇ ਵੱਲ ਨੂੰ ਖਿੱਚਦੇ ਆ। ਆਪਾਂ ਕਿੰਨੇ ਕੁ ਕੀਤੇ
ਠੀਕ ਹੈ।
ਤੇ ਕਿੰਨੇ ਸੁਚਾਰੂ ਢੰਗ ਨਾਲ ਚਲਾਏ? ਅੱਜ ਹਾਲਾਤ ਇਹ ਆ ਕਿ ਸਿੱਖ ਭਾਈਚਾਰੇ ਵਿੱਚੋਂ ਤੁਹਾਡੇ ਆਫੀਸਰ ਕੇਡਰ IAS, IPS ਤੇ ਮਿਲਟਰੀ ਜਨਰਲ ਚੋਣਵੇਂ ਰਹਿ ਗਏ ਆ, ਜਦ ਕਿ 50% ਤੋਂ ਉੱਤੇ ਤੁਹਾਡੇ ਅਫਸਰ ਹੁੰਦੇ ਸੀ ਇਹਨਾਂ ਸਾਰੀਆਂ ਪੋਸਟਾਂ ਦੇ ਉੱਤੇ।
ਹੁੰਦੇ ਸੀ।
ਇਹ ਵਰਤਾਰਾ ਕਿਉਂ ਵਰਤਿਆ? ਕਿਉਂਕਿ ਆਪਾਂ ਆਪਣੇ ਨੌਜਵਾਨਾਂ ਨੂੰ ਸਿੱਧੇ ਰਾਹ ਤੇ ਲੈ ਕੇ ਨਹੀਂ ਗਏ, ਆਪਾਂ ਉਹਨਾਂ ਨੂੰ ਢਹਿੰਦੀ ਕਲਾ ਵੱਲ ਹੀ ਲੈ ਕੇ ਗਏ ਆ। ਤੇ ਇਹ ਕਿਤੇ ਨਾ ਕਿਤੇ ਜ਼ਿੰਮੇਵਾਰੀ ਤੇ ਪੰਜਾਬ ਦੀ ਜਿਹੜੀ ਮੈਂ ਸਿਰਮੌਰ ਜਥੇਬੰਦੀ ਕਹੂੰਗਾ, ਖੇਤਰੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੀ ਸੀ, ਉਹ ਉਹਨਾਂ ਨਹੀਂ ਨਿਭਾਈ। ਉਹਨਾਂ ਦੇ ਥੱਲੇ ਹੀ ਸ਼੍ਰੋਮਣੀ ਕਮੇਟੀ ਸੀ, ਉਹਨਾਂ ਦੇ ਕੰਟਰੋਲ 'ਚ ਸੀ। ਅਸੀਂ ਉਹ ਜ਼ਿੰਮੇਵਾਰੀਆਂ ਨਹੀਂ ਨਿਭਾ ਸਕੇ ਔਰ ਅਸੀਂ ਗੁਰਧਾਮਾਂ ਦੇ ਪੈਸੇ ਨੂੰ ਦੁਰਵਰਤੋਂ ਕੀਤੀ ਆ। ਉਹ ਦੁਰਵਰਤੋਂ ਦਾ ਸਦਕਾ ਅੱਜ ਜਿਹੜਾ ਸਿੱਖ ਕੌਮ ਦੀ ਭਾਵਨਾ ਜਿਹੜੀ ਉਹ ਬਹੁਤ ਬੁਰੀ ਤਰ੍ਹਾਂ ਹਰਟ ਹੋਈ ਹੋਈ ਹੈ ਔਰ ਉਹ ਇਹਨਾਂ ਦਾ ਨਾਂ ਸੁਣਨ ਤੱਕ ਨੂੰ ਤਿਆਰ ਨਹੀਂ। ਸੋ ਮਹਾਰਾਜ ਕਿਰਪਾ ਕਰੇ, ਇੱਕ ਐਸੀ ਆਪਾਂ ਜੇ ਰਲ ਮਿਲ ਕੇ ਇਹ ਦੁਬਾਰਾ ਸਾਰੇ ਕੁਛ ਐਸੇ ਨਿਰਣੇ ਲੈਣ ਜਿਹਦੇ ਨਾਲ ਪਹਿਲਾਂ ਤਾਂ ਆਪਾਂ ਮਾਨ ਮਰਿਆਦਾ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਕਾਇਮ ਕਰੀਏ ਔਰ ਉਹ ਮਾਨ ਮਰਿਆਦਾ ਕਾਇਮ ਹੋਣ ਦੇ ਨਾਲ ਹੀ ਇੱਕ ਸਾਂਝਾ ਪਲੇਟਫਾਰਮ ਬਣੂਗਾ ਜਿਸ ਦੇ ਵਿੱਚ ਇੱਕ ਨਵਾਂ ਉਤਸ਼ਾਹ ਤੇ ਨਵੀਂ ਲਹਿਰ ਪੈਦਾ ਹੋਊਗੀ ਤੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਜਿਹੜੀ ਹੈਗੀ ਆ ਉਹਦੀ ਗੱਲ ਚੱਲੂਗੀ ਔਰ ਪੰਜਾਬ ਰਾਜਨੀਤਿਕ ਤੇ ਆਰਥਿਕ ਤੌਰ ਤੇ ਮੁੜ ਪੈਰਾਂ ਤੇ ਖੜੇ ਹੋਣ ਦੇ ਸਮਰੱਥ ਹੋਊਗਾ। ਨਹੀਂ ਤਾਂ ਇਹ ਢਹਿੰਦੀ ਕਲਾ ਵੱਲ ਹੀ ਜਾਊ। ਅੱਜ ਪੰਜਾਬ ਕਰੀਬ ਕਰੀਬ 4 ਲੱਖ ਕਰੋੜ ਦੇ ਕਰਜ਼ੇ ਦੇ ਥੱਲੇ ਦੱਬਿਆ ਬੈਠਾ ਹੈ।
ਕਾਹਲੋਂ ਸਾਹਿਬ, ਸਾਡਾ ਹੁਣ ਸਮੇਂ ਵੀ ਥੋੜ੍ਹਾ ਜਿਹਾ ਪੂਰਾ ਹੋ ਰਿਹਾ। ਅੱਜ ਤੁਸੀਂ ਸਾਡੇ ਵਿੱਚ ਵਿਚਾਰ ਵੀ ਬੜੇ ਗੰਭੀਰ ਰੱਖੇ ਹੈ ਔਰ ਮੈਨੂੰ ਲੱਗਦਾ ਵੀ ਸਾਡੇ ਦਰਸ਼ਕ ਵੀ ਜਿਹੜੀ ਤੁਸੀਂ ਗੱਲਾਂ ਕੀਤੀਆਂ, ਉਹਨੂੰ ਸਮਝਣ ਦੀ ਵੀ ਕੋਸ਼ਿਸ਼ ਕਰਨਗੇ ਔਰ ਪੰਜਾਬ ਦੇ ਵਿੱਚ ਜਿਹੜਾ ਕੁਝ ਹੋ ਰਿਹਾ, ਜਿਹੜੇ ਸਾਡੇ ਜੇ ਬੁੱਧੀਜੀਵੀ ਸੁਣ ਰਹੇ ਆ, ਸਾਡੇ ਅੱਛੇ ਲੋਕ ਸਕਾਲਰ ਸੁਣ ਰਹੇ ਆ, ਉਹ ਕਾਹਲੋਂ ਸਾਹਿਬ ਦੀ ਗੱਲ ਤੇ ਸੋਚਦੇ ਹੋਏ, ਵੈਸੇ ਉਹ ਵੀ ਸੋਚ ਰਹੇ ਹੋਣੇ ਜਿਹੜੀ ਗੱਲਾਂ ਤੁਸੀਂ ਕਾਹਲੋਂ ਸਾਹਿਬ ਬੋਲ ਰਹੇ ਆ, ਉਹ ਇੱਕ ਇਸ ਨੂੰ ਸਹੀ ਤਰ੍ਹਾਂ ਜਿਹੜੀ ਪੋਲਿਟਿਕਸ ਹੈ ਜਾਂ ਜਿਹੜੀ ਆਪਣੀ ਸਮਾਜ ਦੀ ਵਿਚਾਰਧਾਰਾ ਹੈ ਜਾਂ ਪੰਜਾਬ ਦੀ ਜਿਹੜੀ ਸਾਡੇ ਤੋਂ ਐਸਜੀਪੀਸੀ ਦੀ ਐਕਸਪੈਕਟੇਸ਼ਨ ਹੈਗੀ ਜਿਹੜੀ ਸਾਨੂੰ ਜਾਂ ਸਾਡੇ ਸਮਾਜ ਨੂੰ, ਔਰ ਉਹ ਸਹੀ ਤਰ੍ਹਾਂ ਹੋਵੇ, ਇਸ ਦੇ ਲਈ ਆਪਾਂ ਸਾਰੇ ਮਿਲ ਕੇ ਕੰਮ ਕਰੀਏ। ਇੱਕ ਕਾਹਲੋਂ ਸਾਹਿਬ, ਤੁਹਾਡੀ ਕੋਈ ਫਾਈਨਲ ਟੇਕ ਹੋਏ ਕਰੀਏ, ਫਿਰ ਉਸ ਤੋਂ ਬਾਅਦ ਅਸੀਂ ਆਪਣੀ ਤੁਹਾਡੀ ਗੱਲ ਬਾਤਚੀਤ।
ਮੇਰੀ ਤਾਂ ਜੀ ਸਮੁੱਚੇ ਭਾਈਚਾਰੇ ਨੂੰ, ਜਿੱਥੇ ਜਿੱਥੇ ਵੀ ਸਾਡਾ ਭਾਈਚਾਰਾ ਵਸਿਆ ਵਾ, ਉਹਨਾਂ ਦੇ ਅੱਗੇ ਬਹੁਤ ਹੀ ਆਜਜ਼ੀ ਨਾਲ, ਨਿਮਰਤਾ ਨਾਲ ਹੱਥ ਜੋੜ ਕੇ ਇਹ ਬੇਨਤੀ ਆ ਕਿ ਆਓ ਆਪਾਂ ਸਾਰੇ ਆਪਣਾ ਆਪਣਾ ਫਰਜ਼ ਪਛਾਣੀਏ ਤੇ ਆਪਣੇ ਭਾਈਚਾਰੇ ਲਈ ਸੁਹਿਰਦਤਾ ਦੇ ਨਾਲ, ਨੇਕ ਨੀਤੀ ਦੇ ਨਾਲ ਕੰਮ ਕਰੀਏ, ਸਾਰਿਆਂ ਨੂੰ ਨਾਲ ਲੈ ਕੇ ਇਸ ਭਾਈਚਾਰੇ ਨੂੰ ਉੱਚਾ ਲੈ ਕੇ ਜਾਈਏ। ਜਦ ਕਿ ਸਾਡੇ ਭਾਈਚਾਰੇ ਦਾ ਸਾਰੀ ਦੁਨੀਆ ਦੇ ਵਿੱਚ ਨਾਂ ਆ, ਆਪਾਂ ਸੇਵਾ ਭਾਵਨਾ ਤੇ ਸਾਰੀ ਦੁਨੀਆ 'ਚ ਸਾਨੂੰ ਲੋਕ ਜਾਣਦੇ ਆ, ਪਰ ਅਸੀਂ ਆਪਣਾ ਆਪ ਗਵਾਈ ਜਾਂਦੇ ਆ, ਆਪਣੇ ਆਪ ਨੂੰ ਨਹੀਂ ਸਾਂਭਦੇ। ਆਓ ਆਪਾਂ, ਸਾਡਾ ਇਹ ਅਖਲਾਕੀ ਫਰਜ਼ ਬਣਦਾ, ਸਾਡੇ ਆਪਾਂ ਕਿਣਕਾ ਮਾਤਰ ਜੋ ਗੁਰੂ ਸਾਹਿਬਾਂ ਨੇ ਸਾਡੇ ਉੱਤੇ ਉਪਕਾਰ ਕੀਤਾ, ਕਿਣਕਾ ਮਾਤਰ ਵੀ ਉਹਦਾ ਆਪਾਂ ਆਪਣੀ ਸੇਵਾ ਨਾਲ ਮੋੜ ਸਕੀਏ, ਤਾਂ ਮੈਂ ਸਮਝਦਾ ਕਿ ਸਾਡਾ ਜੀਵਨ ਸਫਲ ਹੋਊਗਾ ਔਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਹੈਗੀਆਂ, ਉਹ ਵੀ ਸਾਡੇ ਤੇ ਫਖਰ ਕਰਨਗੀਆਂ ਕਿ ਇਹਨਾਂ ਨੇ ਸਾਨੂੰ ਕਿਸੇ ਚੰਗੀ ਲੀਹ ਤੇ ਲਾਇਆ, ਅਸੀਂ ਜੀਵਨ ਵਿੱਚ ਕਾਮਯਾਬ ਇਨਸਾਨ ਬਣੇ ਹਾਂ। ਮਿਹਰਬਾਨੀ।
ਕਾਹਲੋਂ ਸਾਹਿਬ, ਤੁਹਾਡਾ ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਤੁਸੀਂ ਆਏ ਔਰ ਮੇਰੇ ਸਾਡੇ ਸਾਰੇ ਦਰਸ਼ਕਾਂ ਨੂੰ ਜਿਹੜੇ ਸਾਨੂੰ ਦੇਖਣ, ਸਾਡੇ ਫੇਸਬੁੱਕ ਫਰੈਂਡਸ ਹੈ ਜਾਂ ਯੂਟਿਊਬ ਤੇ ਜੋ ਵੀ ਹੈ, ਉਹ ਸਾਨੂੰ ਲਾਈਕ ਕਰਨ ਤਾਂ ਕਿ ਸਾਡੀ ਗੱਲ ਸਾਰਿਆਂ ਦੇ ਵਿੱਚ ਪਹੁੰਚੇ। ਕਾਹਲੋਂ ਸਾਹਿਬ, ਤੁਸੀਂ ਸਾਡੇ ਸੱਦੇ ਤੇ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ ਜੀ।